ਧੁੰਦ ਦੇ ਕਹਿਰ ਨੇ ਅੱਜ ਇੱਕ ਵਾਰ ਫੇਰ ਜਿਹੜੇ ਕੀ ਹੈ ਦੋ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ। ਗੱਲ ਕਰਨ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰੀਕੇ ਕਲਾਂ ਨੇੜੇ ਹੋਏ ਸੜਕ ਹਾਦਸੇ ਦੀ, ਜਿਹੜੇ ਕਿ ਜਿਹੜਾ ਸੜਕ ਹਾਦਸਾ ਹੋਇਆ ਉਹਦੇ ਵਿੱਚ ਜਿਹੜੇ ਮਰਨ ਵਾਲੇ ਸੀ ਉਹ ਆਪਸੀ ਰਿਸ਼ਤੇਦਾਰੀ ਸੀ। ਦੇਰ ਰਾਤ ਧੁੰਦ ਕਾਰਨ ਜਿਹੜੀ ਕਾਰ ਸੀ ਉਹ ਦਰਖਤ ਦੇ ਵਿੱਚ ਵੱਜਦੀ ਹੈ ਤੇ ਦੋ ਦੀ ਮੌਤ ਹੋ ਜਾਂਦੀ ਹੈ। ਵਿਜੇ ਕੁਮਾਰ ਅਤੇ ਤਰਸੇਮ ਲਾਲ ਵਜੋਂ ਜਿਹੜੀ ਮ੍ਰਿਤਕਾਂ ਦੀ ਪਛਾਣ ਹੋਈ ਹੈ ਤੇ ਮਰਾੜ ਕਲਾਂ ਵਾਸੀ ਤਰਸੇਮ ਲਾਲ ਆਪਣੇ ਜੀਜਾ ਵਿਜੇ ਕੁਮਾਰ ਨੂੰ ਹਰੀਕੇ ਕਲਾਂ ਛੱਡਣ ਚੱਲਿਆ ਸੀ। ਜਦੋਂ ਪਿੰਡ ਦੇ ਨਜ਼ਦੀਕ ਪਹੁੰਚਦੇ ਆ ਤਾਂ ਜਿਹੜੀ ਗੱਡੀ ਹੈ ਉਹ ਦਰਖਤ ਦੇ ਨਾਲ ਟਕਰਾਉਂਦੀ ਹੈ ਅਤੇ ਜਿਸ ਦੇ ਜਿਹੜਾ ਅ, ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਕਿਵੇਂ ਟੁਕੜੇ ਟੁਕੜੇ ਜਿਹੜੀ ਗੱਡੀ ਹੋ ਜਾਂਦੀ ਹੈ। ਧੁੰਦ ਦੇ ਕਾਰਨ ਜਿਹੜਾ ਕੀ ਹੈ ਇਹ ਵੱਡਾ ਹਾਦਸਾ ਵਾਪਰਿਆ ਹੈ।
ਇਹ ਬਾਈ ਆਪਣੇ ਮਰਾੜ ਕਲਾਂ ਤੋਂ ਵੀ ਛੱਡਣ ਤੋਂ ਆਉਂਦੇ ਆ ਦੇ ਸਾਲੇ ਨੂੰ, ਪ੍ਰਾਹੁਣੇ ਨੂੰ, ਤੇ ਇੱਕ ਉਹਨਾਂ ਦਾ ਸਾਲਾ ਹੀ ਤਰਸੇਮ ਸਿੰਘ ਦੇ ਨਾਲ ਹੈ ਕੀ ਉਹਨਾਂ ਦਾ ਪ੍ਰਾਹੁਣਾ ਸੀ।
ਜੀ। ਜੀ।
ਉਹਨੂੰ ਛੱਡਣ ਆਉਂਦੇ ਪਏ ਸੀ, ਧੁੰਦ ਦੇ ਕਾਰਨ ਕਰਕੇ ਜਾਣੀ ਕਿ ਉਹਨਾਂ ਨੂੰ ਅੱਗੋਂ ਨਹੀਂ ਕੋਈ ਸੜਕ ਦਿਸੀ, ਇਸ ਕਰਕੇ ਉਹਨਾਂ ਦੀ ਨਿੰਮ ਦੇ ਵਿੱਚ ਵੱਜ ਗਏ ਤੇ ਡੈਥ ਹੋ ਗਈ।
ਓਕੇ। ਕਿੰਨੇ ਜਣੇ ਸੀਗੇ, ਕਿੰਨੇ ਸਵਾਰ ਸੀਗੇ, ਕਿਸ ਚੀਜ਼ ਕਿਸ ਚੀਜ਼ 'ਤੇ ਜਾ ਰਹੇ ਸੀਗੇ?
ਇਹ ਆਪਣੇ ਗੱਡੀ ਤੇ ਜਾ ਰਹੇ ਸੀ, ਮਰਾੜ ਕਲਾਂ ਤੋਂ ਗੱਡੀ ਤੇ ਵਾਪਸੀ ਇੱਧਰੋਂ ਆ ਕੇ ਵੱਡੇ ਹਰੀਕੇ ਆਏ ਸੀ।
ਓਕੇ।
ਹਾਂਜੀ।